Punjab ਵਿੱਚ ਤੀਹ ਦਸੰਬਰ ਨੂੰ ਹੋਣ ਵਾਲੀਆਂ ਪੰਚਾਇਤੀ ਚੋਣਾਂ ਜਿਵੇਂ-ਜਿਵੇਂ ਨੇੜੇ ਆ ਰਹੀਆਂ ਹਨ, ਪਿੰਡਾਂ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਿਰਵਿਰੋਧ ਸਰਬਸੰਮਤੀ ਨਾਲ ਪੰਚਾਇਤਾਂ ਬਣਾਉਣ ਵਿੱਚ ਅਹਿਮੀਅਤ ਦਿੱਤੀ ਜਾ ਰਹੀ ਹੈ। ਇਸੇ ਦੇ ਤਹਿਤ ਨਵਾਂਸ਼ਹਿਰ ਦੇ ਪਿੰਡ ਬਰਨਾਲਾ ਕਲਾਂ ਵਿਖੇ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਚੁਣੀ ਗਈ। ਪਿੰਡ ਵਾਸੀਆਂ ਨੇ ਆਪਸੀ ਸਹਿਮਤੀ ਨਾਲ ਇੱਕ ਔਰਤ ਨੂੰ ਪਿੰਡ ਦੀ ਸਰਪੰਚ ਬਣਾਇਆ। ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਬਕਾ ਸਰਪੰਚ ਹਰਪ੍ਰਭ ਮਹਿਲ ਸਿੰਘ ਨੇ ਕਿਹਾ ਕਿ ਬਰਨਾਲਾ ਕਲਾਂ ਦੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਹੈ। ਉਹਨਾਂ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਗ੍ਰਾਮ ਪੰਚਾਇਤ ਨੇ ਪਿੰਡ ਦੀ ਸਰਬਸੰਮਤੀ ਨਾਲ ਪੰਚਾਇਤ ਚੁਣਨ ਦਾ ਪ੍ਰਣ ਕੀਤਾ ਸੀ, ਜਿਹੜਾ ਕਿ ਅੱਜ ਪੂਰਾ ਹੋਇਆ ਹੈ। ਉਹਨਾਂ ਕਿਹਾ ਕਿ ਜਿਹੜਾ ਪੈਸਾ ਸਰਪੰਚ ਅਤੇ ਪੰਚਾਂ ਵੱਲੋਂ ਪੰਚਾਇਤੀ ਚੋਣਾਂ ਤੇ ਖਰਚਿਆ ਜਾਣਾ ਸੀ, ਉਹੀ ਪੈਸਾ ਪਿੰਡ ਦੇ ਵਿਕਾਸ ਕਾਰਜਾਂ ਤੇ ਖਰਚਿਆ ਜਾਵੇਗਾ।
ਦਾਸ ਹਰਪ੍ਰਭ ਮਹਿਲ ਸਿੰਘ ਅਤੇ ਸਰਦਾਰ ਤਰਲੋਚਨ ਸਿੰਘ ਕਾਲਾ ਦੇ ਯਤਨਾਂ ਸਦਕਾ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਸੀ ਅੱਜ ਕੀ ਆਪਾਂ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਪੰਜ ਸੌ ਪੰਜਾਹਵਾਂ ਗੁਰਪੁਰਬ ਮਨਾਇਆ ਜਾਣਾ ਹੈ, ਪ੍ਰਕਾਸ਼ ਦਿਵਸ ਮਨਾਇਆ ਜਾਣਾ, ਉਹਦੇ ਨੂੰ ਸਮਰਪਿਤ ਹੋ ਕੇ ਆਪਾਂ ਜਿਹੜੀ ਪਿੰਡ ਦੀ ਪੰਚਾਇਤ ਹੈ ਉਹ ਸਰਬਸੰਮਤੀ ਨਾਲ ਚੁਣਨੀ ਆ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਜੋ ਪ੍ਰਕਾਸ਼ ਦਿਵਸ ਆ ਰਿਹਾ, ਉਹਦੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਯੋਗਦਾਨ ਪਾਉਣਾ ਤੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਇਹ ਜਿਹੜਾ ਆ ਗੁਰਪੁਰਬ ਮਨਾਉਣਾ। ਉਹ ਸਾਡੀਆਂ ਭਾਵਨਾਵਾਂ ਅੱਜ ਪੂਰੀਆਂ ਹੋਈਆਂ। ਗੁਰੂ ਨੇ ਕਿਰਪਾ ਕੀਤੀ ਸਾਡੇ ਉੱਤੇ ਤੇ ਸਾਰੇ ਪਿੰਡ ਨੂੰ ਇਕੱਠਾ ਕਰਕੇ ਅਸੀਂ ਅੱਜ ਸਰਪੰਚ ਨਰਿੰਦਰ ਕੌਰ, ਪੰਚ ਬਲਵਿੰਦਰ ਕੁਮਾਰ, ਪੰਚ ਪ੍ਰਵੀਨ ਕੌਰ, ਪੰਚ ਸਤਸਰੂਪ, ਪੰਚ ਕੁਲਵਿੰਦਰ ਕੌਰ, ਪੰਚ ਕਿਰਨ, ਪੰਚ ਜਸਵੀਰ ਸਿੰਘ ਤੇ ਪੰਚ ਪਰਮਿੰਦਰ ਸਿੰਘ, ਇਹ ਸਰਬਸੰਮਤੀ ਦੇ ਨਾਲ ਇਹਦੀ ਪੰਚਾਇਤ ਚੁਣੀ ਹੈ। ਤੇ ਇਸ ਪੰਚਾਇਤ ਨੂੰ ਬਕਾਇਦਾ ਤੌਰ ਤੇ ਹਦਾਇਤ ਕੀਤੀ ਹੈ ਕਿ ਤੁਸੀਂ ਕਿਸੇ ਵੀ ਪਾਰਟੀ ਬਾਜੀ ਵਿੱਚ ਨਹੀਂ ਆਉਣਾ। ਕੋਈ ਵੀ ਪਾਰਟੀ ਦਾ ਲੀਡਰ ਪਿੰਡ ਵਿੱਚ ਆਉਂਦਾ ਤੁਸੀਂ ਉਹਦਾ ਸਤਿਕਾਰ ਕਰਨਾ, ਉਹਦੀ ਉਹਦਾ ਆਓ ਭਗਤ ਕਰਨੀ ਉਹਦੀ, ਤੇ ਉਹ ਉਹਦੇ ਕੋਲੋਂ ਪਿੰਡ ਦੇ ਵਿਕਾਸ ਲਈ ਜਿੰਨੀ ਵੀ ਗ੍ਰਾਂਟ ਮਿਲਦੀ ਆ ਉਹ ਆਪਾਂ ਲੈਣੀ ਆ। ਸਾਨੂੰ ਅਸੀਂ ਸਿਰਫ ਪਿੰਡ ਦਾ ਵਿਕਾਸ ਕਰਨਾ ਆ, ਸਾਨੂੰ ਪਾਰਟੀ ਬਾਜੀ ਨਾਲ ਕੋਈ ਮਤਲਬ ਨਹੀਂ, ਅਸੀਂ ਪਿੰਡ ਦੇ ਭਲੇ ਲਈ ਸੋਚਣਾ। ਇਹੀ ਇਸ ਪੂਰੀ ਪੰਚਾਇਤ ਨੇ ਕੀਤਾ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਇਹਨਾਂ ਸਾਰਿਆਂ ਨੇ ਖੜ੍ਹ ਕੇ ਬੇਨਤੀ ਕੀਤੀ ਵੀ ਅਸੀਂ ਇਸੇ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਰਹਾਂਗੇ ਅਤੇ ਪਿੰਡ ਦੇ ਭਲੇ ਲਈ ਪਾਰਟੀ ਬਾਜੀ ਤੋਂ ਧੜੇ ਤੋਂ ਉੱਪਰ ਉੱਠ ਕੇ ਅਸੀਂ ਇਹ ਜਿਹੜਾ ਪਿੰਡ ਦਾ ਵਿਕਾਸ ਕਰਾਂਗੇ, ਪਿੰਡ ਦੇ ਲੋਕਾਂ ਦੇ ਜਿਹੜੇ ਮਸਲੇ ਹੈ ਉਹ ਵੀ ਹੱਲ ਕਰਾਂਗੇ। ਕੋਈ ਮਸਲਾ ਥਾਣੇ ਨਹੀਂ ਜਾਣ ਦਿਆਂਗੇ, ਸਾਰੇ ਮਸਲੇ ਪਿੰਡ ਵਿੱਚ ਹੀ ਹੱਲ ਹੋਇਆ ਕਰਨਗੇ। ਪਿੰਡ ਦੇ ਲੋਕਾਂ ਨੂੰ ਇੱਕ ਅਲੱਗ ਤਰ੍ਹਾਂ ਦਾ ਜਿਹੜਾ ਪ੍ਰਸ਼ਾਸਨ ਦੇਣ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਕਿ Punjab ਦੇ ਵਿੱਚ ਇੱਕ ਵਿਲੱਖਣ ਹੋਵੇ ਤੇ ਸਾਡਾ ਜਿਹੜਾ ਪਿੰਡ ਆ ਉਹ ਪੂਰੇ Punjab ਦੀ ਉਦਾਹਰਨ ਬਣ ਸਕੇ। ਇਹਨਾਂ ਕਹਿੰਦਾ ਫਤਿਹ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵਾਂਸ਼ਹਿਰ ਤੋਂ Ajit WebTV ਲਈ ਸੁਖਜਿੰਦਰ ਸੁੱਖਾ ਦੀ ਰਿਪੋਰਟ।